<laughs> <laughs> बसंती जब तक तुम्हारे पांव चलेंगे तब तक फुल्लू की सांसें चलेंगी नाच बसंती नाच ओ <laughs> बसंती वाला नहीं आंदा बिबी नंती वाला आंदा <laughs> <laughs> ही चल फिर ओहो आंदे ला ओए ये भी कंद्रखाना जोया तो आप ਨਾ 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 ਪਾਪਾ ਮਰੀਨਾ ਮਰੀਨਾ ਇਹ ਕੀ ਬੰਡਿਆ ਹੈ ਸਾਡੇ ਪ੍ਰਾਣ ਗੁੰਡਿਆ ਨੇ ਫੜ ਲਿਆ ਸੀ ਤੇ ਛਡਾਉਣ ਡਿਆ ਓਏ ਮੁਜਰਾ ਕਰ ਕਰ ਕੇ ਛਡਾਉਣ ਡਿਆ ਓਏ ਤੂੰ ਫੁੱਲੂ ਤੈਨੂੰ ਕਿੰਨੀ ਰੀ ਕਹ ਇਹਨਾਂ ਨੇ ਨਾ ਖੇਡਿਆ ਕਰ ਨਲੀ ਤੈਨੂੰ ਪੁੰਜ ਨਹੀਂ ਨਹੀਂ ਆਉਣੀ ਤੇ ਕਿੱਡਾ ਧਰਮਿੰਦਰ ਬਣਿਆ ਓਹਲੇ ਨੂੰ ਓਏ ਉਧਰ ਮਾਲ ਭੁੱਖਾ ਬੱਜਾ ਤੂੰ ਇਹਨੂੰ ਬੰਨ ਕੇ ਬੈਠਾ ਓ ਪੱਠਾ ਦਿੱਤਾ ਵੀ ਲਿਆ ਕਰੋ ਟਾਈਮ ਨਾਲ ਲਿਆਵਾਂਗੇ ਪਹਿਲਾਂ ਹਾਨੂੰ ਟੀਵੀ ਤੇ ਲਾ ਕੇ ਦੇ ਓ ਜਾ ਪਹਿਲਾਂ ਮੰਜਾ ਫੜ ਕੇ ਲਿਆ ਲਿਆ ਕੇ ਦੇਣਾ ਤੈਨੂੰ ਟੀਵੀ ਤਲੋ ਇਧਰੋ ਹਾਏ ਮੇਰੀ ਪਿੰਸੀ ਓ ਫਿੰਸੀਆਂ ਨਿਕਲਣੀਆਂ ਖਾਂਡਨਾ ਦੇ ਮੂੰਹ ਪਰ ਛੜਦਾ ਮੁਰਕੇ ਰਾਤ ਨੂੰ ਆਂਦਾ ਮੇਰੇ ਚਮੂਨੇ ਲੜਦੇ ਆ ਆਪਾਂ ਨਹੀਂ ਹੈਗੀ ਤੁਹਾਨੂੰ ਕਦੇ ਓਏ ਪੂੰਡਿਆ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਕਿ ਫਿਲਮਾਂ ਫੁਲਮਾਂ ਦਾ ਖਰਾ ਛੱਡ ਦੇ ਤੇ ਵਿਆਹ ਵੀ ਉਹਦੇ ਬਾਰੇ ਸੋਚੋ ਵਿਆਹ ਜਦੋਂ ਮਰਜ਼ੀ ਕਰ ਦੋ ਮੈਂ ਆਪਾਂ ਪੱਤੇ ਆ ਰਹੀ ਆ ਉਹ ਤੇਰੀ ਨਹੀਂ ਗੱਲ ਕਰਨ ਡਿਆ ਮੈਂ ਆਪਣੀ ਗੱਲ ਕਰਨ ਡਿਆ ਉਹ ਵੇਖ ਕਦੋਂ ਦੀ ਤੁਹਾਡੀ ਮਾਂ ਮਰੀ ਆ ਉਹ ਮੈਂ ਤੇ ਉਦੋਂ ਦਾ ਲੰਗੀ ਟਹਿਰੀ ਤੁਰਿਆ ਫਿਰਨਿਆ ਵਾ ਉਹ ਤੈਨੂੰ ਕਿੱਥੋਂ ਲਾਭ ਦੀਏ ਤੇਰੇ ਨਾਲ ਆਬਦੀ ਨਹੀਂ ਲੱਭਣੀ ਹੁਣ ਕੋਈ ਵੀ ਓਏ ਨਾਪ ਨੂੰ ਗਾੜੀ ਪਥੂਈ ਲੈਣ ਜਾਣੀ ਪਪਾ ਵੈਸੇ ਤੈਨੂੰ ਸੰਗ ਸੁng ਆਉਂਦੀ ਆ ਕਿ ਨਹੀਂ ਜਵਾਨ ਮੁੰਡਿਆਂ ਦੇ ਸਾਹਮਣੇ ਤੂੰ ਆਪਣੇ ਵਿਆਹਾਂ ਦੀਆਂ ਗੱਲਾਂ ਕਰਨ ਡਿਆ ਓਏ ਭੁੰਡਿਆ ਓ ਮੈਂ ਵੀ ਤੁਹਾਡੇ ਨਾਲ ਦਿਲ ਪਰਚਾਵਾ ਹੀ ਕਰਨ ਡਿਆ ਮਾਂ ਦੀ ਜਗ੍ਹਾ ਨਹੀਂ ਲੈ ਸਕਦੀ ਕੋਈ ਵੀ ਪਾਪਾ ਇੱਕ ਸਕੀਮ ਹੈਗੀ ਆ ਉਹ ਗੜੀ ਪਾਪਾ ਫੁੱਲੂ ਦਾ ਵਿਆਹ ਕਰ ਦਈਏ ਤੇ ਦਾਜ ਚ ਟੀਵੀ ਮੰਗ ਲਾਂਗੇ ਦਾਜ ਚ ਟੀਵੀ ਹੋਏ ਗਾੜੀ ਐਫਸੀਆਈ ਤੇ ਲੱਗਾ ਵਾ ਔਰ ਨਾਲੇ ਦਾਜ ਵਾਲੀ ਲਾਂਤ ਨਹੀਂ ਖਟਣੀ ਆਪਾਂ ਔਰ ਨਾ ਮੈਂ ਹੀ ਦਾਜ ਲਿਆ ਸੀ ਤੇ ਨਾ ਮੈਂ ਆਪਣੇ ਮੁੰਡਿਆਂ ਦਾ ਹੀ ਲੈਣਾ ਵਾ ਤੇ ਪਾਪਾ ਫੇਰ ਆਪਾਂ ਟੀਵੀ ਕਿੱਦਾਂ ਲੈਣਾ ਵਾ ਓਏ ਅੱਗ ਲੱਗੀ ਤੁਹਾਨੂੰ ਟੀਵੀ ਦੀ ਓ ਰੇਡੂ ਸੁਣੋ ਆ ਆ ਮੈਨੂੰ ਸਾਰੀ ਜ਼ਿੰਦਗੀ ਹੋ ਗਈ ਮੈਂ ਰੇਡੂਆ ਸੁਣਿਆ ਤੇ ਹੁਣ ਰੇਡੂਆ ਤੇ ਬੈਠੇ ਰਹੀਏ ਮਾਸਾ ਗਾਂਵ ਵੀ ਵਧੀਦਾ ਹੁੰਦਾ ਵਾ ਟੀਵੀ ਤੇ ਪਤਾ ਕਿੰਨਾ ਕੁਝ ਆਉਂਦਾ ਵਾ ਖਬਰਾਂ ਆਉਂਦੀਆਂ ਫਿਲਮਾਂ ਆਉਂਦੀਆਂ ਨਾਟਕ ਆਉਂਦੇ ਮੰਡੀਆਂ ਦੇ ਭਾ ਤੇ ਨਾਲੇ ਗਾਣੇ ਵੀ ਆਉਂਦੇ ਓਏ ਭੁੱਲੂਆ ਆਪਾਂ ਕੀ ਨਾਲ ਲੈਨੇ ਨੇ ਪਾਪਾ ਚਿੱਤਰਹਾਰ ਵੀ ਹੁੰਦਾ ਹੀ ਓਏ ਬਖਾਵਾ ਤੁਹਾਨੂੰ ਕਿੱਤੜਾ ਆ ਉਹ ਵੇਖਿਓ ਕਿਤੇ ਮੇਰੇ ਕੋਲ ਚਿੱਤਰ ਲਾਲ ਨਾ ਕਰਾ ਲਿਓ ਉਹ ਨਾਲੇ ਤੁਹਾਡੇ ਚਾਚੇ ਆ ਲੈ ਹੈਗਾ ਤੇ ਹੈਗਾ ਟੀਵੀ ਉਧਰ ਮਰਿਆ ਕਰੋ ਆ ਜਾਗੇ ਅਸੀਂ ਨਹੀਂ ਜਾਣਾ ਚਾਹਤੇ ਤੂਟੇ ਗੱਲ ਥੋੜੇ ਹੋਣੀ ਮਾਂ ਜਾ ਪਤਾ ਕਿੰਨਾ ਕਰਦੇ ਟੀਵੀ ਦਾ ਨਾਲੇ ਚੰਗੇ ਲੱਗੀਦਾ ਸ਼੍ਰੀ ਕਾਂਗਰੇ ਟੀਵੀ ਵੇਂਦੇ ਅਸੀਂ ਨਹੀਂ ਜਾਣਾ ਸ਼੍ਰੀ ਕਾਂਲ ਉਹ ਤੁਹਾਨੂੰ ਕੌਣ ਕਹਿੰਦਾ ਸ਼੍ਰੀਕ ਆ ਓਏ ਉਹ ਕਾਲਾ ਭਰਾ ਵਾ ਮੇਰਾ ਤੁਹਾਡਾ ਚਾਚਾ ਵਾ ਚਾਚਾ ਤੇ ਤਾਈਓ ਸਾਨੂੰ ਪੰਜੇ ਬਿਠਾ ਦਿੰਦੇ ਨਾਲੇ 100 100 ਕੰਮ ਕਰਾਉਂਦੇ ਤੇ ਤੁਸੀਂ ਕਹ ਜਾਂਦੇ ਇਹ ਕੰਮ ਕਰਦੇ ਫਿਰ ਕੀ ਹੋ ਗਿਆ ਆ ਨਾਲੇ ਤੁਹਾਨੂੰ ਸ਼ਰੀਕਾਂ ਵਾਲੀਆਂ ਗੱਲਾਂ ਕੌਣ ਕਹਿੰਦਾ ਅਸੀਂ ਕਹੜਾ ਭੱਲਿਓ ਕਿੰਨੇ ਆ ਸਿਆਣੇ ਹੀ ਆਂਦੇ ਉਹ ਸਿਆਣਿਆਂ ਦੀਆਂ ਸਾਰੀਆਂ ਗੱਲਾਂ ਨਹੀਂ ਮੰਨੀਆਂ ਜਾਂਦੀਆਂ ਉਹ ਜਿੱਥੇ ਆਪਣੇ ਭੈਣ ਭਰਾ ਖਲੋ ਜਾਂਦੇ ਆ ਨਾ ਉੱਥੇ ਬੇਗਾਨਾ ਨਹੀਂ ਖਲੋਂਦਾ ਕੋਈ ਵੀ ਉਹ ਨਾਲੇ ਕਿਸੇ ਨੂੰ ਆਪਣਾ ਬਣਾਉਣ ਲਈ ਨਾ ਪਹਿਲਾਂ ਉਹਦੇ ਬਾਨਾ ਪੈਂਦਾ ਵਾ ਅਸੀਂ ਤਾਂ ਬਥੇਰਾ ਬੰਦੇ ਉਹਨਾਂ ਦੇ ਉਹ ਹੀ ਨਹੀਂ ਸਾਡੇ ਬੰਦੇ ਨਾਲੇ ਪਾਪਾ ਜਦੋਂ ਕੋਈ ਸੈਂਦਿਆਂ 'ਚ ਹੋ ਜੇ ਨਾ ਮਾੜੇ ਬੰਦਿਆਂ ਨੂੰ ਘਾਟ ਹੀ ਪੁੱਛਦੇ ਹੁੰਦੇ ਆ ਉਹ ਇਹ ਗੱਲ ਆ ਕੋਈ ਨਹੀਂ ਮੈਂ ਚੱਲਦਾ ਤੁਹਾਡੇ ਨਾਲ ਆਓ ਜੇ ਰੱਖੋ ਯਾਰ ਬਪਾ ਵੇ ਮੇਲੇ ਨੇਕੜੀ ਗੱਲ ਆ ਲੈ ਦੇ ਟੈਲੀ ਵਿਜ਼ਨ ਵੇਖਣੇ ਚਿੱਤਰ ਹਾਰ ਚੰਨਾ ਲੈ ਦੇ ਟੈਲੀ ਵਿਜ਼ਨ ਵੇਖਣੇ ਚਿੱਤਰ ਹਾਰ ਪਾਪਾ ਲੈ ਦੇ ਟੈਲੀ ਤੁਰੇ ਚੱਲੋ ਕਿਹੜੇ ਲਖਣ ਕਰਨਦੇ ਆ ਚੰਦ ਕੰਪਰਾ ਕੀ ਕਹਾਣੀ ਏ ਮਾਲਾ ਹੈ ਪੁਰਾਣੀ ਬੀ ਬਲਿਆ ਪਾਪਾ ਚੰਦਰਕਾਂਤਾ ਲੱਗੀ ਓ ਚਲੋ ਗਾਂ ਮਾਮੇ ਬਣੇ ਚੰਦਰਕਾਂਤਾ ਦੇ ਓ ਹਾਂ ਭਈ ਕਾਲਿਆ ਕੀ ਬੰਡਿਆ ਵਾ ਬਾਨਾ ਕੀ ਆ ਭਾਊ ਉਹ ਮੁੰਡਿਓ ਬੈਨ ਦਾ ਆਪਣੇ ਤਾਏ ਨੂੰ ਓ ਚਲੋ ਚਲੋ ਆਹ ਕਾਲਿਆ ਲੱਗਦਾ ਲੱਗੀ ਛੇੜ ਛੇੜ ਆਦਵਾਰ ਮਨਾਉਣ ਡਿਆ ਫਿਰ ਆਦਵਾਰ ਕੀ ਮਨਾਉਣਾ ਵਾ ਮੁੰਡਾ ਫੌਜੀ ਆ ਮੁੱਕ ਨਹੀਂ ਦੇਣਿਆ ਉਹ ਮੁੰਡਾ ਤੇ ਮੁੱਕ ਨਹੀਂ ਦੇਣਿਆ ਪਰ ਜੇ ਤੂੰ ਸਵੇਰ ਤੋਂ ਪੀਣ ਲੱਗ ਪਿਆ ਨਾ ਤੇ ਤੂੰ ਮੁੱਕ ਜਾਣਾ ਹੀ ਉਹ ਨਾਲੇ ਕੱਲਿਆਂ ਪੀਣ ਦੇ ਉਦਾਂ ਬੜੀ ਹਾਨੀਕਾਰਕ ਹੁੰਦੀ ਆ ਆਵਾਜ਼ ਹੀ ਮਾਰ ਲਈਦੀ ਹੁੰਦੀ ਕੇ ਨੂੰ ਰਾਤ ਨੂੰ ਰੇਪਈ ਆਂ ਲੈ ਅਵੇ ਇਹਦਾ ਵੱਡਿਆ ਓਏ ਸਾਡੇ ਫੁੱਲੂ ਨੂੰ ਘੋੜਾ ਬਣਾਇਆ ਬਾਦੇ ਮੈਂ ਵੀ ਬਣਾਉਣਾ ਜੀ ਓਏ ਪਾ ਰੌਲਾ ਜਨਾ ਪਾ ਅਸੀਂ ਪੁਝਾ ਵੀ ਦੇਣਾ ਹੀ ਹਾਂ ਕਿਉਂ ਅਸੀਂ ਵਾਰੀ ਨਹੀਂ ਲੈਣੀ ਦਿਨੇ ਤੈਨੂੰ ਵਾਰੀ ਅਸੀਂ ਨਹੀਂ ਵੇਖਣਾ ਪਾਪਾ ਪੂਪਾ ਉਹ ਮੁੰਡਿਓ ਹੇ ਮਾਮਲ ਨਹੀਂ ਲਾਓ ਓਏ ਉਹ ਤੁਹਾਨੂੰ ਕਹੇ ਹੈ ਮਾਮਲ ਨਹੀਂ ਲਾਓ ਓ ਪਪਾ ਤੈਨੂੰ ਕਿੱਥੋਂ ਲਾ ਰਿਹਾ ਹੈ ਮਾਮਾਲਣੀ ਰੰਗੋਲੀ ਆਉਂਦੀ ਓ ਲਾਂਗੀ ਆ ਓ ਮੈਨੂੰ ਨਹੀਂ ਪਤਾ ਹੇ ਮਾਮਲ ਨਹੀਂ ਲਾਓ ਓ ਵਿਖਾ ਦਿਓ ਇਹਨੂੰ ਹੈ ਮਾਮਲਣੀ ਮਰਨ ਲੱਗਾ ਜੇ ਹੇ ਮਾਮਲਣੀ ਵਿਖਾਓ ਹੈ ਮਾਮਲਣੀ ਵਿਖਾਓ ਓ ਤੇਰੇ ਪਤਿਓਰੇ ਦੀ ਕੁੜੀ ਆ ਓ ਚੱਲ ਸ਼੍ਰੀ ਦੇਵੀ ਲਾ ਦੋ ਓ ਚੁੱਪ ਕਰਕੇ ਪੈ ਜਾ ਓ ਸ਼੍ਰੀ ਦੇਵੂ ਪਾਪਾ ਆ ਗਈ ਚੰਦਰਕੰਤਾ ਕੈਦ ਕੀਤੀ ਹਾਂ ਚੁੱਪ ਕਰਕੇ ਬਹਿ ਜਾ ਚੌਂ ਵਿਖਾਈਏ ਨਾ ਆਪਣੇ ਪਾਪੇ ਨੂੰ ਥੇ ਆ ਜਣੀ ਫੇ ਆ ਗਈ ਆ ਗਈ ਆ ਗਈ ਪਾਪਾ ਹੀ ਚੰਦਰਕੰਤਾ ਕੈਦ ਕੀਤੀ ਆਈ ਉਹ ਕੈਦ ਕੀਤੀ ਯਾਰ ਮੈਂ ਉਹਦੀ ਜ਼ਮਾਨਤ ਕਰਾ ਦਾਂ ਲੱਗਦਾ ਚੰਦਰਕੰਤਾ ਦਾ ਚੁੱਪ ਕਰਕੇ ਵੇਖ ਟੀ ਵੀ ਓਏ ਸ਼ਿਵਦਾਤਾ ਆ ਗਈ ਵੇਖੀ ਹੋਣੇ ਨੇ ਆਪਣੀ ਜ਼ੁਬਾਨ ਤੇ ਡੰਗ ਮਰਾਉਣਾ ਇਸ ਸੱਪ ਕੋਲ ਓ ਵੇਖੀ ਕੀ ਤੇ ਪਿੱਛੋਂ ਮੈਂ ਨਾ ਡੰਗ ਮਾਰਦਾ ਓ ਲੈ ਚਮੂਰੀ ਆ ਗਈ ਓ ਓ ਮਸ਼ੂਰੀ ਆ ਗਈ ਆ ਮਵੀ ਆਉਂਦਾ ਜੇ ਮੜੀ ਮਸ਼ੂਰੀ ਕਰਾਵਾਂ ਦੁੱਧ ਕੀ ਸਫੇਦੀ ਮਿਰਮਾ ਸਿਆਏ ਕੰਦਾ ਵੀ ਕੱਪੜਾ ਖਿੱਲੀ ਖਿੱਲ ਜਾਏ ਓਏ ਵੀ ਕਰਨ ਦਾ ਜੇ ਟੇਕੇ ਬਹੁ ਟੇਕੇ ਸਭ ਕੀ ਪਸੰਦ ਨਿਰਮਾ ਤੁਹਾਨੂੰ ਮੈਂ ਕਹਿੰਦਾ ਚੁੱਪ ਕਰਕੇ ਵੇਖੋ ਟੀਵੀ ਬੰਦੇ ਬਣੋ ਓ ਸਹਣੀ ਥੋੜੀਕ ਬਾਤੇ ਵਧਾ ਓ ਬਾਦੂ ਆਵਾਜ਼ ਤੂੰ ਬੁਲਾ ਵਾ ਮੈਂ ਵਧਾਦੇ ਆ ਥੋੜੀਕ ਓ ਜੀ ਅਸੀਂ ਜਿੰਨੀ ਮਰਜ਼ੀ ਆਵਾਜ਼ ਕਰੀਏ ਟੀਵੀ ਸਾਡਾ ਕਿ ਤੁਹਾਡਾ ਮੈਂ ਵਾਹ ਲਾਲਿਆ ਸਾਹਿਬ ਤੇਰਾ ਦਿਲ ਵੀ ਥੋੜਾ ਹੀ ਆ ਥੋੜੇ ਆ ਹੋ ਥੋੜਾ ਨਹੀਂ ਥੋੜਾ ਆ ਮੇਰਾ ਨਾ ਕੋਈ ਕਿ ਤੈਰਾ ਨਹੀਂ ਪਤਾ ਲੱਗਦਾ ਕਦੀ ਮੈਨੂੰ ਵਾਵਾ ਕਹੋ ਕਦੀ ਮੈਨੂੰ ਥੋੜਾ ਕਹੋ ਉਹ ਚੰਗੀ ਤਰ੍ਹਾਂ ਸਲਾਹ ਹੀ ਕਰ ਲਾਂ ਕੀ ਕਹੀਏ ਤੈਨੂੰ ਆ ਵੇਲਾ ਤਾਇਆ ਕੀ ਜਾਂਦਾ ਜੀ ਉਹ ਠੀਕ ਕਹਿਣ ਦਿਆ ਵਾ ਮੈਨੂੰ ਤੇ ਇੱਕ ਕਾਲੇ ਦੀ ਸਮਝ ਨਹੀਂ ਆਈ ਵੀ ਉਹਨੇ ਤੁਹਾਡੇ ਨਾਂ ਕੀ ਸੋਚ ਕੇ ਰੱਖਿਆ ਕਿ ਐਦਾ ਨਾ ਸੈਣੀ ਕਿਸਦਾ ਨਾ ਥੋੜਾ ਉਹ ਐਡੇ ਕੀ ਲੈਂਟਰ ਪੰਨਦਾ ਰਿਹਾ ਸੀ ਤੂੰ ਹੀ ਕੀ ਰੌਲਾ ਪਾਇਆ ਇਧਰ ਟੇਸ਼ਨ ਹਿਲ ਗਿਆ ਜੀ ਤੋ ਚੱਕਾ ਲੱਗੇ ਹੋਣਾ ਯਾ ਜਾ ਸਣੀ ਲਾ ਗਿਆ ਅਹੀਂ ਕਿਉਂ ਜਾਈਏ ਆ ਜਾਣ ਕੇ ਜਿਹੜੇ ਵੇਖਣ ਆਏ ਆ ਹੁਣ ਤ ਨਹੀਂ ਰੋਂਦ ਮਾਰਨ ਦੇਣੇ ਇੱਕ ਜਣਾ ਸਾਡਾ ਜਾਊ ਇੱਕ ਤੁਹਾਡਾ ਚੱਲ ਕੋਈ ਨਹੀਂ ਜਾ ਸਣੀ ਜਾ ਬੋਲੇ ਤੂੰ ਆਓ ਜਾਓ ਕੋਈ ਨਹੀਂ ਲਾਓ ਜਾ ਬੋਲੀ ਜਾ ਵੈਸੇ ਤਾਇਆ ਤੁਸੀਂ ਕਦੋਂ ਕੋ ਲੈਣਾ ਟੀਵੀ ਉਹ ਕਿਉਂ ਤੂੰ ਪੈਸੇ ਦੇਣੇ ਆ ਮੈਂ ਤੇ ਉਦਾਂ ਪੁੱਛਣ ਡਿਆ ਵਾਂ ਕਿ ਅੱਜ ਕੱਲ ਦੇ ਸਾਰਿਆਂ ਦੇ ਘਰ ਟੀਵੀ ਹੈਗਾ ਵੈਸੇ ਕੋਈ ਨਗਲਾ ਹੀ ਬੰਦਾ ਹੋਊਗਾ ਜਿੰਨਾ ਘਰੇ ਟੀਵੀ ਨਹੀਂ ਹੈਗਾ ਹਾਂ ਪਾਪਾ ਵੇਲਾ ਹੀ ਸ਼ਰੀਕਾ ਭਾਈ ਚਾਰਾ ਉਹ ਵੇਖ ਨਹੀਂ ਲਿਆ ਓਏ ਆਹ ਕਿਹਦਾ ਵਾ ਟੀਵੀ ਆ ਮੇਰਾ ਹੀ ਆ ਇਹ ਤੇ ਮੇਰੇ ਪਾਪੇ ਦਾ ਵਾ ਤੁਸੀਂ ਕਦੋਂ ਲੈਣਾ ਵਾ ਦੱਸੋ ਭੁੰਡਿਆ ਕਦੋਂ ਲੈਣਾ ਵਾ ਮੈਨੂੰ ਕੀ ਪਤਾ ਆਪੇ ਦੱਸ ਕੇ ਕਦੋਂ ਲੈਣਾ ਵਾ ਓਏ ਆ ਤੁਹਾਡਾ ਚਿੱਟਾ ਵਾ ਨਾ ਟੀਵੀ ਓਏ ਅਹੀਂ ਰੰਗਦਾਰ ਟੀਵੀ ਲੈਣਾ ਵਾ ਰੰਗਾਂ ਵਾਲਾ ਰੰਗਾਂ ਵਾਲਾ ਆਹ ਓਏ ਓਏ ਉਹ ਨਾ ਲਿਓ ਉਹਦੇ ਰੰਗ ਮੁੱਕ ਜਾਂਦੇ ਆ ਐਵੇਂ ਕਿਧਰੇ ਰੰਗ ਭਰਾਂਦੇ ਫਿਰੋਗੇ ਹੋਆ ਤੈਨੂੰ ਕਹਦਾ ਫਿਕਰ ਐ ਰੰਗਾ ਦਾ ਅਸੀਂ ਆਪੇ ਪਵਾ ਲਾਂਗੇ ਰੰਗ ਪਾਪਾ ਉਹ ਟੇਸ਼ਨ ਬਦਲਣ ਵਾਲੀ ਗੁੱਲੀ ਜੀ ਵੀ ਲੈਣੀ ਆ ਉਹ ਫੇਰ ਮੈਂ ਆਪਣੇ ਕੋਲ ਹੀ ਰੱਖਿਆ ਕਰਨੀ ਕੋਈ ਨਹੀਂ ਪੁੱਤ ਤੂੰ ਹੀ ਰੱਖ ਲੈ ਕਰਨੀ ਤੂੰ ਦਿਆ ਸਾਨੂੰ ਮਾਰਦਾ ਕਰੋਗੇ ਓ ਜਾ ਵੇਖਾਂਗੇ ਪਿੰਡ ਜੇ ਵਸਿਆ ਨਹੀਂ ਤੇ ਮੰਗਣ ਵਾਲੇ ਪਹਿਲਾਂ ਹੀ ਆ ਗਏ ਆ ਭਾਈ ਉਹ ਨਹੀਂ ਆਈ ਹੁਣ ਉਹ ਨਹੀਂ ਆਈ ਉਹ ਹੁਣ ਆਈ ਉਹ ਇਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ ਇਹਦਾ ਮੂੰਹ ਚੀਨਾਲ ਕਰ ਦਈਏ ਉਹ ਇਹ ਕਿਹੜੀ ਤੋਪ ਆ ਕੇ ਕੀ ਨਾਲ ਨੂੰ ਕਰਦੀਏ ਤੇ ਫੇਰੇ ਦਾ ਛੱਬੇ ਕੇ ਘਰਾਂਲ ਨੂੰ ਕਰ ਦਿੰਨੇ ਆ ਉਹ ਨਾ ਨਾ ਉਹਨੂੰ ਨਾ ਕਰ ਦਿਓ ਉਹਨਾਂ ਦਾ ਬੁੱਢਾ ਗੰਦਵੜਾ ਬੱਕਦਾ ਜੇ ਇਹ ਨਾ ਹੋਵੇ ਤੁਹਾਡੇ ਟੀਵੀ ਤੇ ਸਿੱਧਾ ਪ੍ਰਸਾਰਣ ਚੱਲ ਜੇ ਉਹ ਇੱਧਰ ਨੂੰ ਕਰੋ ਇੱਧਰ ਨੂੰ ਉਹ ਭਾਈ ਉਹ ਕਿੰਨੀ ਗਰੀ ਦੱਸਾਂ ਤੁਹਾਨੂੰ ਕਿ ਨਹੀਂ ਆਈ ਨਹੀਂ ਆਈ ਕਿੱਦਾਂ ਚੜੇ ਟੰਮਨੇ ਦੇ ਕੰਜਰ ਦੇ ਪਿੰਡ 'ਚ ਲੋਕਮੈਂਟ ਕਰਾ ਦਿਓ ਕਿ ਭਾਪੇ ਆਡੇ ਨੂੰ ਕਬਜਿਆ ਤੇ ਉਹਨੂੰ ਅੱਜ ਨਹੀਂ ਆਈ ਉਹ ਕੋਈ ਨਹੀਂ ਕਾਲਿਆ ਦਵਾ ਮਰਾਤ ਹੋ ਇਹਨਾਂ ਨੂੰ ਇਹਦੇ ਐਵੇਂ ਬਕਵਾਸ ਕਰਨ ਰਿਆ ਤੂੰ ਮੈਨੂੰ ਦੱਸ ਅੱਜ ਆਈ ਹੈ ਕਿ ਨਹੀਂ ਆਈ ਉਹ ਭਾਉ ਤੂੰ ਵੀ ਮੁੰਡਿਆਂ ਦੇ ਨਾਲ ਰਲ ਗਿਆ ਵਾ ਮੈਂ ਉਹਨਾਂ ਵਾਂ ਦਵਾਈ ਲੈ ਕੇ ਉਹ ਜਾ ਲੈ ਲੈ ਪਾਪਾ ਕਬਜ ਤੇ ਨਵਜੇ ਚ ਕਿੰਨਾ ਕ ਫਰਕ ਹੁੰਦਾ ਓਏ ਥੋੜਾ ਜਿਹਾ ਫਰਕ ਹੁੰਦਾ ਓਏ ਉਹ ਕਬਜ ਵੀ ਅੜੜ ਕੇ ਚੱਲਦੀ ਆ ਤੇ ਨਵਜ ਵੀ ਅੜੜ ਕੇ ਚੱਲਦੀ ਆ ਤਾਈਓਂ ਆਪਾਂ ਪਾੜੜ ਕੇ ਚੱਲਣ ਡਿਆ ਵਾ ਤੇ ਹੋਰ ਗੱਲ ਤੇ ਸਹੀ ਆ ਜੈ ਹਿੰਦ ਯਾ ਕਿਦਾਂ ਪਪਾ ਫੌਜੀ ਆ ਗਿਆ ਓਏ ਸਿਰ ਤੇ ਪਗੜੀ ਮੂੰਹ ਤੇ ਠਾਠੀ ਪਾਲਚ ਕਰਕੇ ਬੂਟ ਆ ਗਿਆ ਹਾਏ ਮੇਰਾ ਰੰਗ ਰੂਟ ਆ ਗਿਆ ਹਾਏ ਮੇਰਾ ਰੰਗ ਰੂਟ ਆ ਗਿਆ ਓਏ ਲਿਆਓ ਫੌਜੀ ਨੂੰ ਪਿਆਓ ਪਾਣੀ ਪੋਣੀ ਫੌਜੀ ਆਹੀਂ ਤੇ ਤੈਨੂੰ ਸੰਦੇਸਾਂ ਵਿੱਚ ਲਾਇਆ ਤੂੰ ਕਿੱਧਰ ਆ ਗਿਆ ਮੈਂ ਉਹ ਮੇਰਾ ਘਰ ਆ ਮੈਂ ਆਣਾ ਉਹ ਨਹੀਂ ਉਹ ਗਾਣਾ ਜਾਣੀਆਂ ਸੰਦੇਸ ਆਤੇ ਹਨ ਹਮੇ ਤੜਪਾਤੇ ਹਨ ਕਿ ਘਰ ਕਦੋਂ ਉਹ ਚੁੱਪ ਕਰ ਜਾਓ ਆ ਗਿਆਂ ਵਾ ਘਰ ਹੁਣ ਤੁਹਾਨੂੰ ਤਾਰ ਪਾ ਕੇ ਦੱਸਾਂ ਓ ਤਾਇਆ ਤੂੰ ਸੁਣਾ ਕੀ ਚੱਲਣ ਡਿਆ ਓ ਚੱਲਣਾ ਕੀ ਆ ਪੁੱਤ ਚੰਦਰ ਕਾਂਤਾ ਚੱਲਣ ਡਈ ਓਏ ਓ ਨਹੀਂ ਭਰਾਵਾ ਲਾਈਫ ਠੀਕ ਚੱਲਣ ਡਈ ਆ ਲੈਪ ਓ ਲੈ ਬਾਰੇ ਤੈਨੂੰ ਫੌਜਿਆ ਕੀ ਦਸੀਏ ਬਾਤ ਚ ਸੜ ਤਾਂ ਦੁੱਧੋ ਭੱਜ ਗਈ ਡੇਰੀਆਂ ਦੇ ੱੱੱਕੇ ਖਾਂਦੇ ਆ ਉਹ ਸਕੂਲੇ ਵੀ ਚਾਰ ੱੱਕੇ ਖਾ ਲੈਣੇ ਸੀ ਤੈਨੂੰ ਪਤਾ ਲੱਗਦਾ ਓ ਇੰਨਾ ਸਕੂਲੇ ਕੀ ਜਾਣਾ ਇਹਨਾਂ ਨੂੰ ਟੀਵੀ ਦਾ ਵੇਲ ਤੇ ਮਿਲ ਜੇ ਉਹ ਤਾਇਆ ਵੀ ਤੇਰੇ ਤੇ ਹੀ ਗਿਆ ਵਾ ਮਾਂ ਪਰ ਧੀ ਪਿਤਾ ਪਰ ਕੋੜਾ ਬਹੁਤਾ ਨਹੀਂ ਤੇ ਥੋੜਾ ਥੋੜਾ ਨਾਲੇ ਤੂੰ ਵੀ ਕਿੜਾ ਵਾਜੇ ਦਾ ਖੜਾ ਛੜਦਾ ਵਾ ਉਹ ਚੱਲ ਇਹਦੇ ਮਿਰਦੇ ਚਲ ਗਿਆ ਤੇ ਆਹ ਕਿਨੇ ਤੇ ਗਿਆ ਮੈਂ ਕਾਲੇ ਤੇ ਉਹ ਵੀ ਤਾਂ ਤੇਰਾ ਹੀ ਭਰਾ ਵਾ ਉਹ ਕਿੱਡਾ ਕਵ ਗਿਆਨੀ ਆ ਕਿ ਉਹਨੇ ਖੋਜਾਂ ਕੀਤੀਆਂ ਓਏ ਫੌਜੀਆ ਇਥੇ ਤੰਦ ਨਹੀਂ ਇਥੇ ਤਾਣੀ ਵਿਗਣੀ ਆ ਉਹ ਤੂੰ ਦੱਸ ਦੇ ਦਿੱਤੀ ਆ ਫਿਰ ਤੈਨੂੰ ਸਰਕਾਰ ਨੇ ਛੁੱਟੀ ਉਹ ਦੇ ਹੀ ਦਿੱਤੀ ਤਾਇਆ ਨੌਕਰ ਕੀ ਤੇ ਨਖਰਾ ਕੀ ਹੋਏ ਤੇ ਤੂੰ ਨੌਕਰ ਆ ਥੋੜੇ ਹੋਣਾ ਤੇ ਸਾਰੇ ਪਿੰਡ ਚ ਰੌਲਾ ਪਾਇਆ ਮੰਗਲ ਫੌਜੀ ਆ ਮੰਗਲ ਫੌਜੀ ਆ ਥੋੜਿਆ ਤੁਹਾਡੀ ਤੇ ਬੇਤੀ ਬੜੀ ਖਰਾਬ ਹੋ ਗਈ ਕਹੋ ਇਹ ਤਾਂ ਸੱਚੀ ਨੌਕਰਿਆ ਓਏ ਇਹ ਕੋਈ ਮਾੜਾ ਮੋਟਾ ਨੌਕਰਿਆ ਓਏ ਜਨਤਾ ਦਾ ਨੌਕਰਿਆ ਉਹ ਜਿੰਨੇ ਵੀ ਸਰਕਾਰੀ ਨੌکریاں ਕਰਦੇ ਆ ਨਾ ਉਹ ਸਾਰੇ ਨੌਕਰੀ ਆ ਓਏ ਨੌਕਰੀ ਦਾ ਤੇ ਅਰਥੀ ਨੌਕਰਿਆ ਉਹ ਛੱਡ ਫੌਜੀਆ ਇਹਨਾਂ ਨੂੰ ਕੀ ਬਤਾਵਾ ਟੀਵੀ ਤੇ ਵਹਿੰਦੇ ਰਿੰਦੇ ਸਾਰੀ ਦਿਹਾੜੀ ਉਹ ਟੀਵੀ ਤੋਂ ਕੋਈ ਸਿੱਖਿਆ ਵੀ ਦੇਕ ਨਹੀਂ ਟੀਵੀ ਤੋਂ ਇੱਕ ਬਾਦੂ ਗਾਣੇ ਆਉਂਦੇ ਆ ਓ ਚੱਲ ਗਾਣੇ ਸੁਣਾ ਦਿਓ ਫਿਰ ਫੌਜੀ ਨੂੰ ਲਾ ਫਿਰ ਸੁਣੋ ਢੜਕ ਚੂੜਾ ਢੜਕ ਚੂੜਾ ਟੁੱਟਿਆ ਟੁੱਟਿਆ ਵੇ ਰਾਮ ਦੇ ਹੱਥ ਟੜਕ ਛੁੜਾ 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 ਟੁੱਟਿਆ ਚੁੱਪ ਕਰਕੇ ਬਹਿ ਜਾ ਐਡਾ ਨੂੰ ਠੱਠਿਆਂ ਵਾਲਾ ਓਏ ਮੈਂ ਤੇ ਗਿਆ ਕੋਈ ਪਰਿਵਾਰਕ ਗੀਤ ਸੁਣਾਉਂਗੇ ਤੁਸੀਂ ਚੂੜਾ ਸ਼ੁਰੂ ਕਰਕੇ ਬਹਿ ਗਏ ਓ ਕਿਨੂ ਹੀ ਰੂਰ ਨਹੀਂ ਆਉਂਦੀ ਪਾਪਾ ਹੀਰਤ ਨਹੀਂ ਆਉਂਦੀ ਰਾਂਝਾ ਆਉਂਦਾ ਹੀ ਉਹ ਸੁਣਾਦੀ ਏ ਕੋਈ ਨਹੀਂ ਰਾਂਝਾ ਸੁਣਾ ਦੇ ਲਓ ਫਿਰ ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਹੱਲ ਕੱਟਿਓ ਨਾ ਕਾਲ ਜਿੱਚੋ ਨਾ ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਹੱਲ ਕੱਟਿਓ ਨਾ ਕਾਲ ਜਿੱਚੋ ਨਾ ਹੱਲ ਕੱਟਿਓ ਨਾ ਕਾਲ ਜਿੱਚੋ ਨਾ ਓਏ ਹਾਲੇ ਕਿਉਂ ਨਾ ਕੱਟਿਏ ਜਦੋਂ ਕਿਸੇ ਦੀ ਧੀ ਭੈਣ ਕੱਢ ਕੇ ਲੈ ਗਿਆ ਉਹਦੋਂ ਕੱਟਣਾ ਕੱਟੋ ਰਾਂਝੇ ਦਾ ਨਾਂ ਭਜਾਓ ਇਹਨੂੰ ਸਕੂਲੋਂ ਆ ਸਿੱਖਿਆ ਇਹਨਾਂ ਟੀਵੀ ਤੋਂ ਓ ਇਹਨਾਂ ਨੂੰ ਟੀਵੀ ਨੇ ਵਿਗਾੜਿਆ ਵਾ ਪਤਾ ਹੈ ਟੀਵੀ ਤੇ ਚੰਗੀਆਂ ਗੱਲਾਂ ਵੀ ਹੈਗੀਆਂ ਵਾ ਸਿੱਖਣ ਨੂੰ ਉਹਦੇ ਆਪਣੀ ਮਰਜ਼ੀ ਆ ਨਾ ਆਪਾਂ ਕੀ ਵੇਖਣਾ ਵਾ ਨਾਲੇ ਇਹਨਾਂ ਨੇ ਗਾਣੇ ਸੁਣਿਆ ਤੇ ਗਾਣੇ ਗਾਉਣੇ ਹੋਣ ਇਹਨਾਂ ਨੇ ਓਏ ਆ ਤੇ ਜੇ ਮੈਨੂੰ ਕਹਿਣ ਦਿਆ ਹੈ ਵੀ ਸਾਨੂੰ ਕੱਲਿਆਂ ਨੂੰ ਟੀਵੀ ਲੈ ਕੇ ਦੇ ਅਸੀਂ ਨਹੀਂ ਜਾਇਆ ਕਰਨਾ ਸ਼ਰੀਕਾਂ ਨਾਲ ਟੀਵੀ ਵੇਖਣ ਤੇ ਕੋਈ ਨਹੀਂ ਟੀਵੀ ਲੈਣ ਚ ਹਰਜ ਵੀ ਕੀ ਆ ਉਹ ਸ਼ਹਿਰਾਂ 'ਚ ਤੇ ਲੋਕਾਂ ਨੇ ਕੱਲੇ-ਕੱਲੇ ਕਮਰੇ 'ਚ ਟੀਵੀ ਲਵਾਇਆ ਵਾ ਉਹ ਸੈਸ ਹੁਣ ਬੜੀ ਤਰੱਕੀ ਕਰ ਗਈ ਆ ਓਏ ਸੈਸ ਤਰੱਕੀ ਨਹੀਂ ਕਰ ਗਈ ਹਾਡੀ ਬਰਬਾਦੀ ਪੱਕੀ ਕਰ ਗਈ ਆ ਉਹ ਪਹਿਲਾਂ ਲੋਕ ਸੱਥਾਂ 'ਚ ਬੈਂਦੇ ਹੁੰਦੇ ਓਏ ਇਹਨਾਂ ਨੇ ਠਾਕੇ ਟੀਵੀਆਂ ਗਾੜੀ ਬਾਹ ਤੇ ਓਏ ਹੁਣ ਜੇ ਕੱਲੇ ਕੱਲੇ ਕਮਰੇ 'ਚ ਟੀਵੀ ਲਾਤਾ ਤੇ ਲੋਕ ਕਿੱਥੇ ਇਕੱਠੇ ਹੋਣਗੇ ਸਹੀ ਗੱਲ ਹੀ ਪਾਪਾ ਆਈ ਥੋੜਾ ਜਾ ਇਹ ਬੜਾ ਟੀਵੀ ਦਾ ਮਾਂ ਜਾ ਕਰਦਾ ਜਦੋਂ ਇਹਨਾਂ ਦੇ ਘਰ ਨਾਲ ਨਾ ਕੋਈ ਆਇਆ ਫਿਰ ਇਹ ਵੀ ਤਰਸਣਗੇ ਓਏ ਜੇ ਦੌਰ ਉਹ ਨਹੀਂ ਨਾ ਰਹਿ ਤੇ ਰਹਿਣੇ ਇਹ ਵੀ ਨਹੀਂ ਆ ਉਹ ਕੀਮਤਾ ਆਉਣ ਵਾਲੇ ਟਾਈਮ 'ਚ ਸਾਇੰਸ ਨੇ ਲੋਕਾਂ ਦੇ ਮੱਥੇ 'ਚ ਟੀਵੀ ਨਹੀਂ ਲਾ ਦੇਣਾ ਪੁੱਤ ਆਇਆ ਏ ਹਿਸਾਬ ਨਾਲ ਦੇ ਸਾਇੰਸ ਮਨੁੱਖੀ ਏਕਤਾ ਲਈ ਖਤਰਾ ਹੀ ਆ ਓਏ ਆ ਟੀਵੀ ਵਾਲੇ ਦੌਰ ਚੇਤੇ ਕਰ ਕਰਕੇ ਨਾ ਲੋਕਾਂ ਨੇ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ ਹੀ ਤਾਇਆ ਬੇ ਖਬਰਦਾਰੀ ਜੇ ਤੂੰ ਇਹਨਾਂ ਟੀਵੀ ਲਾ ਕੇ ਦਿੱਤਾ ਕਿਉਂ ਉਹ ਭੁੰਡਿਆ ਆ ਟੀਵੀ ਕੀ ਦਾ ਵਾ ਇਹ ਵੀ ਤੇ ਤੁਹਾਡਾ ਹੀ ਆ ਹਾਂ ਤੁਹਾਡਾ ਹੀ ਆ ਉਹ ਜਿੰਨਾ ਮਰਾਂ ਇਕੱਠਿਆਂ ਟੀਵੀ ਵੇਖਣ ਦਾ ਆਉਂਦਾ ਉਹਨਾਂ ਕੱਲਿਆਂ ਕੱਲਿਆਂ ਕਿੱਥੇ ਫਿਰ ਬਾਜ ਵਿਧਾਉਂਦਾ ਹੋ ਕੇ ਕੋਈ ਨਹੀਂ ਭਾਵੇਂ ਸਕੀਪਰ ਪਾੜ ਦਿਓ ਓਏ ਇਹਨੂੰ ਇੰਨੀਆਂ ਉਹਨਾਂ ਖੁੱਲਾਂ ਦੇ ਛਦਾਈ ਹੈਗਾ ਇਹ ਸੱਚੀ ਪਾੜ ਦੋਗਾ ਹੀ ਤੂੰ ਹਾਏ ਸਾਡਾ ਫੌਜੀ ਓਏ ਆਓ ਮੇਰੇ ਵੀਰ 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 ਸਾਡੇ ਲਈ ਚੀਜੀ ਲੈ ਕੇ ਆਵਾਂ ਉਹ ਕੋਈ ਨਹੀਂ ਦੇਣੇ ਆ ਚੀਜੀ ਵੀ ਇਧਰ ਹੋ ਕੇ ਪਹਿਲਾਂ ABC ਸਣਾਓ ਹੂੰ ਸਿੱਧਾ ਕਹੇ ਦਫਾ ਹੋ ਜਾਓ ਬਹਾਨੇ ਜੇ ਲਾਉਣ ਦੀ ਕੀ ਲੋੜ ਆ ਅਸ ਸੈਣੀ ਪੁੱਤ ਔਰ ਜਾ ਫੌਜੀ ਲਈ ਚਾਹ ਦੇ ਫੜ ਕੇ ਲਿਆਓ ਤੇ ਤਾਇਆ ਭੁੰਡੇ ਹਣਾ ਨੂੰ ਕਲਾ ਦੇ ਸਾਡੇ ਤੇ ਕੀ ਆਰਡਰ ਜੇ ਮਾਰੀ ਜਨਾ ਵਾ ਹੁਸੈਣੀ ਤਾਇਏ ਹੋਣੀ ਕਿਤੇ ਬਗਾਨੇ ਆ ਨਾਲੇ ਭੁੰਡੇ ਹੋਣੀ ਵੀ ਆਪਣੇ ਭਰਾ ਹੀ ਆ ਜੇ ਆਪਾਂ ਸ਼੍ਰੀ ਕੇਬਾਰੀ ਨਾਲ ਨਾ ਛੱਡੀ ਤੇ ਆਉਣ ਵਾਲੇ ਸਮੇਂ ਘਾਟੇ ਖਾਵਾਂਗੇ ਓਏ ਇਕਤਾ ਜੀ ਬਾਲਿਆ ਔਰ ਇਕੱਠੇ ਰੋ ਰਲ ਮਿਲ ਕੇ ਜਾ ਜਾ ਕੇ ਚਾਹ ਲੈ ਕੇ ਆ ਪੱਜ ਕੇ ਜਾ ਜਾ ਫੁੱਲ ਤੂੰ ਵੀ ਜਾ ਚੱਲ ਜੋ ਲੈ ਓ ਚਾਹ ਓ ਫੌਜੀਆ ਤੂੰ ਠਾੜੀ ਖੋਲ ਦੇ ਕੇ ਤੇਰੀ ਬਾਤੀ ਡੇਕ ਪਿੰਦੀ ਆ ਨਹੀਂ ਨਹੀਂ ਪਾਪਾ ਮੈਨੂੰ ਲੱਗਦਾ ਠੋਡੀ ਚੋਂਦੀ ਆ ਫੌਜੀਆ ਤੂੰ ਦਾ ਬਿੰਡਾ ਵੜਾ ਗੱਲ ਚ ਪਾਇਆ ਤੂੰ ਫੌਜੀਆ ਦਾ ਕੈਰੇਕਟਰ ਹੀ ਬੜਾ ਭੱਜਦਾ ਵਾ ਵੀ ਤੇਰਾ ਬਿੰਡਾ ਤਾਂ ਮੈਂ ਲਾਇਆ ਹਿਸਾਬ ਤੁਹਾਡੇ ਕੋਲ ਵੀ ਡਿਸਪਲਿਨ ਨਹੀਂ ਹੈਗਾ ਤੇ ਕੋਈ ਨਹੀਂ ਹੁਣੇ ਮੰਗਾ ਲੈਨੇ ਜਾ ਭੁੰਡਿਆ ਫੜ ਕੇ ਆ ਡਿਸਪਰਸ ਉਹ ਰਹਿਣ ਦੇ ਓਏ ਨੌਨਸੈਂਸ ਜਿਨਾ ਹੋਣ ਤੇ ਓਏ ਆ ਕੀ ਆ ਓਏ ਅੰਗਰੇਜ਼ੀ ਦੀ ਗਾਲ ਹੁੰਦੀ ਆ ਓਏ ਆ ਕਿਹੜੀ ਗਾਲ ਆ ਗਾਲ ਤੇ ਪੰਜਾਬੀ ਚਾ ਕੱਢਣ ਵਾਲੇ ਦਾ ਮੂੰਹ ਪਰਦਾ ਖਾਣ ਵਾਲੇ ਦਾ ਢਿੱਡ ਓ ਫੌਜੀ ਆ ਅੰਗਰੇਜ਼ੀ ਵਾਲੀਆਂ ਗਾਲਾਂ ਫੌਜ ਹੀ ਕੱਢਿਆ ਕਰ ਓ ਸਾਡਾ ਤੇ ਜੀਣਾ ਮਰਨਾ ਪੰਜਾਬੀ ਨਾਲ ਹੀ ਆ ਓ ਲੈ ਓ ਚਾਹ ਵੀ ਆ ਗਈ ਓ ਚਾਹ ਆ ਗਈ ਆ ਫੜੋ ਵੀ ਫੜੋ ਲੈ ਪਾ ਲੈ ਲਾ ਓ ਬਾਕੀ ਫੌਜੀਆ ਗੁੱਸਾਣਾ ਕਰੀ ਓ ਤੇਰਾ ਦਿਲ ਪਰਚਾਵਾ ਕਰਦੇ ਹਾਂ ਇੰਨੇ ਚਿਰ ਬਾਅਦ ਤੇ ਆਇਆ ਵਾ ਤੂੰ ਮੱਲ ਲਵਾਉਂਦੇ ਇਹ ਮੁੰਡੇ ਤੇਰਾ ਕੋਈ ਨਹੀਂ ਕੋਈ ਨਹੀਂ ਤਾਇਆ ਹਾਂ ਪਾਪਾ ਓਏ ਉਧਰ ਪਤਾ ਨਹੀਂ ਕੀ ਕਰਤਾ ਏ ਟੀਵੀ ਨੂੰ ਓਏ ਭੁੰਡਿਆ ਕੀ ਕਰਤਾ ਏ ਟੀਵੀ ਨੂੰ ਇਹਨਾਂ ਨੂੰ ਦੰਦਲਾ ਹੀ ਪਵਾਤੀਆਂ ਹੀ ਕੋਈ ਨਹੀਂ ਪਾਪਾ ਮੈਂ ਕਿਹਾ ਸਵੇਰ ਦੇ ਖਪੰਡੇ ਆ ਚਾਹ ਹੀ ਪਿਆ ਦੀਏ ਓਏ ਇਹਨਾਂ ਨੂੰ ਚਾਹ ਪੀਉਣ ਹੈ ਬਾਡੀ ਕਰਦੇ ਆਏ ਹੀ ਤੋ ਭੁੰਡਿਆ ਕੀ ਕਰਤਾ ਸਾਡੇ ਟੀਵੀ ਨੂੰ ਤੂੰ ਤਾਂ ਚੀਕਾਂ ਕਢਾਤੀਆਂ ਵਾ ਓ ਕੋਈ ਨਹੀਂ ਕੋਈ ਨਹੀਂ ਹੋ ਜਾਣਾ ਠੀਕ ਚਾਹ ਤਤੀ ਨਾ ਮੈਨੂੰ ਲੱਗਦਾ ਵਾਦਾ ਘਾਟਾ ਹੋ ਗਿਆ ਤਾਇਆ ਮੈਨੂੰ ਸੌਹ ਹੀ ਤੇਰੀ ਜੇ ਮੈਨੂੰ ਛੱਡਿਆ ਤੇ ਓਏ ਮੈਨੂੰ ਵੀ ਸੌਹ ਆ ਮੈਂ ਤੈਨੂੰ ਨਹੀਂ ਛੜਨਾ ਜੇ ਤੂੰ ਇਹਨੂੰ ਛੱਡਿਆ ਦੇ ਪਪਾ ਕੀ ਇਹਦਾ ਮਤਲਬ ਭਲਾਈ ਦਾ ਕੋਈ ਜਮਾਨਾ ਨਹੀਂ ਓ ਖਲੋਇਆ ਯਾਰ ਅੱਗ ਤੇ ਉਹਦੇ ਹੀ ਦੱਸਦੇ